ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬੀ ਗਾਇਕ Rajvir Jawanda ਦਾ ਦੇਹਾਂਤ, ਫੋਰਟਿਸ ਹਸਪਤਾਲ ਨੇ ਮਲਟੀਪਲ ਆਰਗਨ ਫੇਲ ਹੋਣ ਨੂੰ ਦੱਸਿਆ ਜਵੰਦਾ ਦੀ ਮੌਤ ਦਾ ਕਾਰਨ। ਕਈ ਕਲਾਕਾਰਾਂ ਤੇ ਸਿਆਸੀ ਆਗੂਆਂ ਨੇ ਜਵੰਦਾ ਦੇ ਦੇਹਾਂਤ ਤੇ ਕੀਤਾ ਡੂੰਘੇ ਦੁੱਖ ਦਾ ਪ੍ਰਗਟਾਵਾ। ਮੁੱਖ ਮੰਤਰੀ Bhagwant Mann ਨੇ ਬਿਜਲੀ ਢਾਂਚੇ 'ਚ ਸੁਧਾਰ ਲਈ 5000 ਕਰੋੜ ਰੁਪਏ ਦੇ ਨਿਵੇਸ਼ ਦਾ ਕੀਤਾ ਐਲਾਨ। ਮਾਨ ਨੇ ਕਿਹਾ, ਹੁਣ ਪੰਜਾਬ ਨੂੰ ਮਿਲੇਗੀ ਪਾਵਰ ਕੱਟਾਂ ਤੋਂ ਮੁਕਤੀ। 15 ਅਕਤੂਬਰ ਤੱਕ 2500 ਨਵੇਂ ਮੁਲਾਜ਼ਮ ਭਰਤੀ ਕੀਤੇ ਜਾਣਗੇ। ਆਪ ਸੁਪਰੀਮੋ ਕੇਜਰੀਵਾਲ ਨੇ ਕਿਹਾ, ਪੰਜਾਬ ਦੇ 90% ਪਰਿਵਾਰਾਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ। ਦੇਸ਼ ਦੀ ਕੇਂਦਰ ਜਾਂ ਕਿਸੇ ਸੂਬੇ ਦੀ ਸਰਕਾਰ ਅਜਿਹਾ ਕਰਨ ਬਾਰੇ ਸੋਚ ਵੀ ਨਹੀਂ ਸਕਦੀ। ਅਸੀਂ ਦਿੱਲੀ ਮਗਰੋਂ ਪੰਜਾਬ 'ਚ ਇਹ ਕਰ ਦਿਖਾਇਆ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸੂਬੇ 'ਚ ਰਿਵਰਸ ਮਾਈਗ੍ਰੇਸ਼ਨ ਦਾ ਕੀਤਾ ਦਾਅਵਾ। ਮਾਨ ਨੇ ਕਿਹਾ, ਹੁਣ 40 ਤੋਂ 50 ਦੇਸ਼ਾਂ ਦੇ ਵਿਦਿਆਰਥੀ ਪੰਜਾਬ ਪੜ੍ਹਨ ਲਈ ਆ ਰਹੇ। ਅਸੀਂ ਸਿੱਖਿਆ ਤੇ ਸਿਹਤ ਦੇ ਖੇਤਰ 'ਚ ਕੀਤੇ ਵੱਡੇ ਸੁਧਾਰ। ਆਮ ਆਦਮੀ ਪਾਰਟੀ ਨੇ ਭਾਜਪਾ ਤੇ ਹੜ੍ਹ ਪੀੜਤਾਂ ਦਾ ਮਜ਼ਾਕ ਬਣਾਉਣ ਦਾ ਲਗਾਇਆ ਆਰੋਪ। ਆਪ ਦੇ ਬੁਲਾਰੇ ਨੀਲ ਗਰਗ ਨੇ ਕਿਹਾ, ਪੰਜਾਬ ਨੂੰ ਐਲਾਨੇ ਗਏ 1600 ਕਰੋੜ ਦੇ ਰਾਹਤ ਪੈਕੇਜ 'ਚੋਂ ਅਜੇ ਤੱਕ ਕੁਝ ਨਹੀਂ ਦਿੱਤਾ ਗਿਆ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬੀ ਗਾਇਕ Rajvir Jawanda ਦਾ ਅੱਜ ਸਵੇਰੇ ਫੋਰਟਿਸ ਹਸਪਤਾਲ 'ਚ ਦੇਹਾਂਤ ਹੋ ਗਿਆ। ਉਹਨਾਂ ਨੂੰ 27 ਸਤੰਬਰ 2025 ਨੂੰ ਇੱਕ ਸੜਕ ਹਾਦਸੇ ਤੋਂ ਬਾਅਦ ਗੰਭੀਰ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਇਸ ਹਾਦਸੇ ਕਾਰਨ ਰਾਜਵੀਰ ਦੀ ਰੀੜ੍ਹ ਦੀ ਹੱਡੀ ਅਤੇ ਦਿਮਾਗ ਨੂੰ ਨੁਕਸਾਨ ਪਹੁੰਚਿਆ ਸੀ। ਹਸਪਤਾਲ ਵਿਖੇ ਕ੍ਰਿਟੀਕਲ ਕੇਅਰ ਤੇ ਨਿਊਰੋ ਸਰਜਰੀ ਟੀਮਾਂ ਦੁਆਰਾ ਨਿਰੰਤਰ ਨਿਗਰਾਨੀ ਦੇ ਬਾਵਜੂਦ Rajvir Jawanda multiple organ fail ਹੋਣ ਕਾਰਨ ਦਮ ਤੋੜ ਗਏ। Rajvir Jawanda ਦੇ ਦੇਹਾਂਤ ਬਾਰੇ ਪਤਾ ਲੱਗਣ ਤੇ ਪੰਜਾਬੀ ਗਾਇਕਾਂ, ਪ੍ਰਸ਼ੰਸਕਾਂ ਤੇ ਸਿਆਸੀ ਆਗੂਆਂ ਨੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਹਾਦਸਿਆਂ ਦਾ ਸਬੱਬ ਬਣ ਰਹੇ ਅਵਾਰਾ ਪਸ਼ੂਆਂ ਦੀ ਸਮੱਸਿਆ ਦਾ ਹੱਲ ਕੱਢਣ ਦੀ ਮੰਗ ਕੀਤੀ।
ਬਹੁਤ ਮਾੜਾ ਸਮਾਂ ਚੱਲ ਰਿਹਾ ਹੈ। ਪਹਿਲਾਂ ਭੱਲਾ ਸਾਹਿਬ ਦਾ ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ, ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ। ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜ੍ਹੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ, ਸਾਡੇ ਹੰਝੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਮਤਲਬ ਜਿਹਨੂੰ ਅਸੀਂ ਕਦੀ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ, ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਸਮਝ ਨਹੀਂ ਆ ਰਿਹਾ ਕੀ ਕਹੀਏ ਕੀ ਨਹੀਂ, ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅਵਾਰਾ ਪਸ਼ੂਆਂ ਨੇ ਨਾ ਪੰਜਾਬ ਦੀਆਂ ਖੁਸ਼ੀਆਂ ਬਰਬਾਦ ਕਰ
ਇਹ ਤੁਸੀਂ ਪਹਿਲਾਂ ਵੀ ਗੱਲ ਕਹੀ ਸੀ ਕਿ ਇਹਦਾ ਹੱਲ ਹੋਣਾ ਚਾਹੀਦਾ।
ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਦੇਖੋ ਅੱਜ ਪੂਰੇ ਪੰਜਾਬ ਦੀ ਖੁਸ਼ੀਆਂ ਨੂੰ ਹੈ ਨਾ ਜਿਹੜਾ ਗ੍ਰਹਿਣ ਲੱਗਿਆ ਹੈ, ਇਹ ਹੋਇਆ ਕਾਹਦੇ ਕਰਕੇ? ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਸਾਰੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਜੇ ਹੁਣ ਨਾ ਜਾਗੇ ਆਪਾਂ ਕਦੋਂ ਜਾਗਾਂਗੇ, ਹੈ ਨਾ? ਉਹਨਾਂ ਪਰਿਵਾਰਾਂ ਬਾਰੇ ਸੋਚ ਕੇ ਦੇਖੋ, ਬੱਚਿਆਂ ਬਾਰੇ, ਮਾਤਾ ਜੀ ਬਾਰੇ। ਪੂਰਾ ਪੰਜਾਬ ਅੱਜ ਰੋ ਰਿਹਾ ਹੈ ਤੇ ਕਾਹਦੇ ਕਰਕੇ? ਅਵਾਰਾ ਪਸ਼ੂਆਂ ਕਰਕੇ। ਇਸ ਕਰਕੇ ਮਨ ਬੜਾ ਅੱਜ ਦੁਖੀ ਹੈ ਤੇ ਪਲੀਜ਼ ਤੁਹਾਨੂੰ ਵੀ ਮੈਂ ਰਿਕੁਐਸਟ ਕਰਦਾ, ਇਹ ਹੁਣ ਇਹਨੂੰ ਮੁੱਦਾ ਬਣਾ ਕੇ ਨਾ ਆਪਾਂ ਜ਼ਰੂਰ ਇਹਦਾ ਹੱਲ ਕਰਵਾਈਏ ਤਾਂ ਕਿ ਕਿਸੇ ਹੋਰ ਘਰ ਦੀਆਂ ਖੁਸ਼ੀਆਂ ਬਰਬਾਦ
ਰੇਸ਼ਮ, ਤੁਸੀਂ ਤਾਂ ਡੇਲੀ ਆਉਂਦੇ ਸੀਗੇ, ਤੁਸੀਂ ਡੇਲੀ ਮਿਲਦੇ ਸੀਗੇ, ਕਰੀਬ 2 ਹਫ਼ਤੇ ਹੋ ਗਏ ਭਾਜੀ ਨੂੰ ਇੱਥੇ ਐਡਮਿਟ ਹੋਏ ਨੂੰ। ਕੁਝ ਸਿਹਤ ਸੁਧਾਰ ਵੀ ਹੋਇਆ ਸੀਗਾ ਵਿੱਚ ਜੇ ਅਸੀਂ ਗੱਲ ਕਰੀਏ?
ਹਾਂਜੀ, ਸਟਾਰਟਿੰਗ 'ਚ ਇੰਪਰੂਵਮੈਂਟ ਸੀਗੀ ਔਰ ਸਾਨੂੰ ਲੱਗਿਆ ਵੀ ਸੀਗਾ ਵੀ ਸ਼ਾਇਦ ਸੱਚੇ ਪਾਤਸ਼ਾਹ ਅਰਦਾਸਾਂ ਸੁਣ ਲਵੇਗਾ, ਪਰ ਅੱਜ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਮੌਤ ਜਿੱਤ ਗਈ ਹੈ, ਭਰਾ ਸਾਡਾ ਹਾਰ ਗਿਆ। ਤੇ ਬੜਾ ਹੁਣ ਵੀ ਮੈਂ ਹਸਪੀਟਲ ਆ ਰਿਹਾ ਸੀਗਾ ਤੇ ਹਜ਼ਾਰਾਂ ਆਵਾਰਾ ਪਸ਼ੂ ਆਪਣਾ ਸਾਡੇ ਮੂਹਰੇ ਆਏ ਆ, ਹੁਣ ਵੀ ਆਏ ਆ, ਮੈਂ ਦੇਖ ਰਿਹਾ ਸੀਗਾ ਤੇ ਇਹਦਾ ਹੱਲ ਹੋਣਾ ਚਾਹੀਦਾ।
ਸਾਡੇ ਬਹੁਤ ਹੀ ਹੋਣਹਾਰ, ਬਹੁਤ ਹੀ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ Rajvir Jawanda ਜੀ, ਉੱਘੇ ਗਾਇਕ, ਪੰਜਾਬੀ ਮਾਂ ਬੋਲੀ ਨੂੰ ਸਮਰਪਿਤ, ਅੱਜ ਜਿਨ੍ਹਾਂ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀ, ਅੱਜ ਇਸ ਦੁਨੀਆ ਤੇ ਨਹੀਂ ਰਹੇ, ਉਹ ਇਸ ਦੁਨੀਆ ਤੋਂ ਚਲੇ ਗਏ। ਮੈਂ ਸਮਝਦਾ ਪੰਜਾਬੀ ਲੋਕਾਂ ਨੂੰ, ਪੰਜਾਬੀ ਜਗਤ ਨੂੰ, ਪੰਜਾਬੀ ਸੱਭਿਆਚਾਰ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਬਿਜਲੀ ਢਾਂਚੇ 'ਚ ਸੁਧਾਰ ਲਈ 5000 ਕਰੋੜ ਰੁਪਏ ਦੇ ਨਿਵੇਸ਼ ਦਾ ਐਲਾਨ ਕੀਤਾ ਹੈ। ਸੀਐਮ ਮਾਨ ਨੇ ਕਿਹਾ ਕਿ 7 ਦਿਨਾਂ ਦੇ ਅੰਦਰ ਭਾਵ 15 ਅਕਤੂਬਰ ਤੱਕ 2500 ਨਵੇਂ ਮੁਲਾਜ਼ਮ ਭਰਤੀ ਕੀਤੇ ਜਾਣਗੇ। ਇਸ ਤੋਂ ਇਲਾਵਾ 2000 ਇੰਟਰਨ ਵੀ ਰੱਖੇ ਜਾਣਗੇ। ਪਹਿਲਾਂ ਸ਼ਿਕਾਇਤ ਠੀਕ ਹੋਣ 'ਚ ਔਸਤ 2 ਘੰਟੇ ਲੱਗਦੇ ਸਨ, ਅਗਲੇ ਮਹੀਨੇ ਇਸ ਨੂੰ ਅੱਧੇ ਘੰਟੇ 'ਚ ਠੀਕ ਕੀਤਾ ਜਾਵੇਗਾ। ਮਾਨ ਨੇ ਕਿਹਾ ਕਿ ਪੰਜਾਬ ਨੂੰ ਪਾਵਰ ਕੱਟਾਂ ਤੋਂ ਮੁਕਤੀ ਮਿਲਣ ਜਾ ਰਹੀ ਹੈ। 24 ਘੰਟੇ ਬਿਜਲੀ ਦੇਣ ਲਈ ਪਿਛਲੇ 1 ਸਾਲ ਤੋਂ ਕੰਮ ਚੱਲ ਰਿਹਾ ਹੈ। ਪੰਜਾਬ 'ਚ ਬਿਜਲੀ ਦੀ ਕੋਈ ਕਮੀ ਨਹੀਂ ਹੈ। ਬਿਜਲੀ ਢਾਂਚਾ ਸਹੀ ਨਾ ਹੋਣ ਕਾਰਨ ਸਪਲਾਈ 'ਚ ਰੁਕਾਵਟ ਆਉਂਦੀ ਸੀ। ਹੁਣ 25,000 ਕਿਲੋਮੀਟਰ ਕੇਬਲ ਵਿਛਾਈ ਜਾਵੇਗੀ, 8000 ਨਵੇਂ ਟਰਾਂਸਫਾਰਮਰ ਲੱਗਣਗੇ, 77 ਨਵੇਂ ਸਬ ਸਟੇਸ਼ਨ ਬਣਨਗੇ। ਇਸ ਨਾਲ ਪੂਰਾ ਸਿਸਟਮ ਬਿਹਤਰ ਹੋਵੇਗਾ।
ਅੱਜ ਪਵਿੱਤਰ ਦਿਹਾੜਾ ਇਸ ਕਰਕੇ ਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ, ਇਤਿਹਾਸਕ ਦਿਹਾੜਾ ਇਸ ਕਰਕੇ ਕਿ ਬਿਜਲੀ ਜੋ ਕਿ ਲਾਈਫ ਲਾਈਨ ਹੈ, ਅੱਜ ਦੇ ਜ਼ਮਾਨੇ 'ਚ ਬਿਜਲੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਉਹਦੇ ਵਿੱਚ ਪੰਜਾਬ ਜਿਹੜਾ ਇੱਕ ਬਹੁਤ ਵੱਡੀ ਛਲਾਂਗ ਲਾ ਰਿਹਾ ਹੈ। ਬਹੁਤ ਵੱਡੀ ਇੱਕ ਪ੍ਰਾਪਤੀ ਹੋ ਰਹੀ ਹੈ ਕਿ ਪਾਵਰ ਕੱਟ ਤੋਂ ਮੁਕਤੀ ਮਿਲਣ ਲੱਗੀ ਹੈ। 5000 ਕਰੋੜ ਰੁਪਈਆ ਨਵੇਂ ਗ੍ਰਿਡਾਂ ਦਾ, ਨਵੀਆਂ ਲਾਈਨਾਂ ਦਾ, ਨਵੇਂ ਟਰਾਂਸਫਾਰਮਰਾਂ ਦਾ, ਪੁਰਾਣਿਆਂ ਨੂੰ ਅਪਡੇਟ ਕਰਨ ਦਾ ਔਰ ਉਤਪਾਦਨ ਸਮਰੱਥਾ ਵਧਾਉਣ ਦਾ ਇੱਕ ਬਹੁਤ ਵੱਡਾ ਜਿਹੜਾ ਟੀਚਾ ਹੈ, ਉਹ ਅਸੀਂ ਮਿਥਿਆ, ਕਿਉਂਕਿ ਬਿਜਲੀ ਤੋਂ ਬਿਨਾਂ ਅੱਜ ਲਾਈਫ ਜਿਹੜੀ ਹੈ ਉਹਨੂੰ ਆਪਾਂ ਉਹਦੀ ਕਲਪਨਾ ਵੀ ਨਹੀਂ ਕਰ ਸਕਦੇ। ਔਰ ਬਿਜਲੀ ਵੀ ਕੱਲੇ ਮੀਟਰ ਲਾਉਣ ਨਾਲ ਜਾਂ ਕੱਲੇ ਖੰਭੇ ਲਾਉਣ ਨਾਲ ਜਾਂ ਤਾਰਾਂ ਨਾਲ ਬਿਜਲੀ ਨਹੀਂ ਆਉਂਦੀ। ਬਿਜਲੀ ਰੈਗੂਲਰ ਆਵੇ, ਬਿਜਲੀ ਅਨਕੱਟ ਮਿਲੇ, ਬਿਜਲੀ ਪੂਰੀ ਮਿਲੇ, ਤਾਂ ਇੰਡਸਟਰੀ, ਖੇਤ ਤੇ ਘਰ, ਤਿੰਨ ਯੂਨਿਟ ਨੇ ਆਪਣੇ, ਡੋਮੈਸਟਿਕ, ਐਗਰੀਕਲਚਰ ਤੇ ਇੰਡਸਟਰੀ। ਇਹਨਾਂ ਤਿੰਨਾਂ ਲਈ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਸਰਕਾਰ ਦਾ ਮੁੱਢਲਾ ਫਰਜ਼ ਹੈ। ਔਰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ 2022 ਤੋਂ ਜਦੋਂ ਤੋਂ ਸਰਕਾਰ ਦਾ ਜ਼ਿੰਮੇਵਾਰੀ ਸੰਭਾਲੀ ਹੈ, ਅਸੀਂ ਬਹੁਤ ਕੰਮ ਕੀਤਾ ਬਿਜਲੀ ਤੇ। ਝਾਰਖੰਡ ਦੇ ਵਿੱਚ ਪਛਵਾੜਾ ਕੋਲ ਮਾਈਨ ਹੈ, ਬੰਦ ਪਈ ਸੀ ਜੀ ਉਹ 2015 ਤੋਂ। ਪੰਜਾਬ ਦੀ ਕੋਲ ਮਾਈਨ ਹੈ ਉਹ, ਅਸੀਂ ਉਹਨੂੰ ਚਲਵਾਇਆ। ਪਹਿਲਾਂ ਆਪਾਂ ਅਕਸਰ ਇਹ ਖਬਰਾਂ ਸੁਣਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਥਰਮਲ ਪਲਾਂਟਾਂ 'ਚ ਬਚਿਆ ਸਿਰਫ 2 ਦਿਨ ਦਾ ਕੋਲਾ, ਫਲਾਨੇ ਥਰਮਲ ਪਲਾਂਟ ਦੇ 2 ਯੂਨਿਟ ਬੰਦ, ਸਿਰਫ 1 ਦਿਨ ਦਾ ਕੋਲਾ ਬਾਕੀ। ਇਸ ਤਰ੍ਹਾਂ ਦੀਆਂ ਖਬਰਾਂ ਸੁਣਦੇ ਹੁੰਦੇ ਸੀ। ਹੁਣ ਤੁਹਾਨੂੰ ਇਹੋ ਜਿਹੀ ਖਬਰ ਸੁਣਨ ਨੂੰ ਨਹੀਂ ਮਿਲੂਗੀ, ਕਿਉਂਕਿ ਉਹ ਕੋਲੇ ਦੀ ਖਾਨ ਕਰਕੇ ਸਾਡੇ ਕੋਲੇ 27-27 ਦਿਨ ਦਾ ਕੋਲਾ ਪਿਆ ਜੀ।
ਇਸ ਸਮਾਗਮ ਨੂੰ ਸੰਬੋਧਨ ਕਰਦਿਆਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਕੇਂਦਰ ਜਾਂ ਕਿਸੇ ਹੋਰ ਸੂਬੇ ਦੀ ਸਰਕਾਰ 24 ਘੰਟੇ ਮੁਫਤ ਤੇ ਨਿਰਵਿਘਨ ਬਿਜਲੀ ਦੇਣ ਬਾਰੇ ਸੋਚ ਵੀ ਨਹੀਂ ਸਕਦੀ। ਅਸੀਂ ਦਿੱਲੀ 'ਚ 24 ਘੰਟੇ ਬਿਜਲੀ ਦੇਣ ਤੋਂ ਬਾਅਦ ਹੁਣ ਪੰਜਾਬ 'ਚ ਅਜਿਹਾ ਕਰਕੇ ਦਿਖਾ ਰਹੇ ਹਾਂ। ਪੰਜਾਬ ਦੇ 90% ਪਰਿਵਾਰਾਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ। ਹੁਣ ਕਿਸਾਨਾਂ ਨੂੰ ਰਾਤ ਨੂੰ ਨਹੀਂ ਸਗੋਂ ਦਿਨ 'ਚ ਬਿਜਲੀ ਮਿਲਦੀ ਹੈ। ਅਸੀਂ ਉਦਯੋਗ ਨੂੰ ਵੀ ਘੱਟ ਦਰਾਂ ਤੇ ਬਿਜਲੀ ਦੇ ਰਹੇ ਹਾਂ। ਕੇਜਰੀਵਾਲ ਨੇ ਕਿਹਾ ਕਿ ਆਪ ਸਰਕਾਰ 25,000 ਕਿਲੋਮੀਟਰ ਦੀ ਕੇਬਲ ਵਿਛਾਉਣ ਜਾ ਰਹੀ ਹੈ। ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਬਿਜਲੀ ਦੇ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ।
आज मैं पंजाब के लोगों को बहुत बहुत बधाई देना चाहता हूं, आज जिस अवसर के लिए हम लोग इकट्ठे हुए हैं।
ये कोई छोटी मोटी बात नहीं है कि 24 घंटे बिजली पंजाब में आनी चाहिए, पावर कट नहीं लगने चाहिए। हमारे देश में एक भी राज्य बता दो, एक भी स्टेट बता दो जिन्होंने ये सपना भी देखा हो, करके दिखाने की तो दूर की बात है, किसी राज्य के मुख्यमंत्री ने, किसी पार्टी ने, केंद्र सरकार ने ये सपना भी नहीं देखा कि 24 घंटे बिजली आनी चाहिए। उनकी सोच के परे है कि 24 घंटे बिजली आ सकती है। दिल्ली में हमने करके दिखाया था, पंजाब में करके दिखा रहे हैं। उनकी सोच के परे ये हो भी सकता है। हमने उनकी सोच के परे, सबसे पहले तो उनकी ये सोच के परे था कि बिजली मुफ्त भी हो सकती है। हमने पहले दिल्ली में करके दिखाया, पंजाब में जैसे ही सरकार बनी 4 महीने के अंदर पंजाब में भी बिजली मुफ्त कर दी। 90% पंजाब के लोगों को फ्री बिजली मिलती है। जैसे मान साहब ने अभी बताया कि पहले किसानों को 1 बजे उठना पड़ता था, 3 बजे उठना पड़ता था, 4 बजे उठना पड़ता था अपना सिंचाई करने के लिए, क्योंकि बिजली रात को आती थी। अब 8 घंटे बिजली एश्योर्ड सप्लाई हर किसान को अपने खेत के अंदर दोपहर को मिलती है, उसे अपनी रात खराब नहीं करनी पड़ती। इंडस्ट्री वालों को फोर्थ लोएस्ट, पूरे देश के अंदर चौथे नंबर पे नीचे से है जो लोएस्ट बिजली, महंगी जो बिजली होती है, हम फोर्थ लोएस्ट बिजली हमारे पंजाब में मिल रही है इंडस्ट्री को। अब हम अगले कदम पे गए हैं कि बिजली 24 घंटे आनी चाहिए। बिजली फ्री कर दी और बिजली आती नहीं तो क्या फायदा हुआ फ्री करने का? आनी भी तो चाहिए ना बिजली। तो 24 घंटे बिजली आएगी, इसके लिए ये आज बड़ा आसान लग रहा है सुनना, 5000 करोड़ रुपए के प्रोजेक्ट्स। सिन्हा साहब और इनकी पूरी टीम ने पिछले एक साल से इसके ऊपर काम चल रहा है।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸੂਬੇ 'ਚ ਰਿਵਰਸ ਮਾਈਗ੍ਰੇਸ਼ਨ ਦਾ ਦਾਅਵਾ ਕੀਤਾ ਹੈ। ਰੌਸ਼ਨ ਪੰਜਾਬ ਸਮਾਗਮ ਨੂੰ ਸੰਬੋਧਨ ਕਰਦਿਆਂ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਅੰਦਰ ਸਿੱਖਿਆ ਦੇ ਖੇਤਰ 'ਚ ਵੱਡੇ ਸੁਧਾਰ ਕੀਤੇ ਗਏ ਨੇ। ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੇਰੈਂਟਸ ਟੀਚਰਜ਼ ਮੀਟਿੰਗ ਕਰਵਾਈ ਜਾ ਰਹੀ ਹੈ। ਸਰਕਾਰੀ ਸਕੂਲਾਂ ਦੇ ਬੱਚੇ ਹੁਣ ਦੇਸ਼ ਦੇ ਨਾਲ ਹੀ ਵਿਸ਼ਵ ਪੱਧਰ ਤੇ ਵੱਡੀਆਂ ਮੱਲਾਂ ਮਾਰ ਰਹੇ ਨੇ। ਮਾਨ ਨੇ ਕਿਹਾ ਕਿ ਹੁਣ ਪੰਜਾਬ ਅੰਦਰ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਰਹੀ ਹੈ। ਪੰਜਾਬ ਦੇ ਕਾਲਜਾਂ 'ਚ 40 ਤੋਂ 50 ਦੇਸ਼ਾਂ ਦੇ ਸਟੂਡੈਂਟਸ ਪੜ੍ਹਨ ਲਈ ਆ ਰਹੇ ਨੇ। ਇਸ ਦੇ ਨਾਲ ਹੀ ਸਿਹਤ ਸੁਧਾਰਾਂ ਤਹਿਤ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ, ਜਿੱਥੇ ਹੁਣ ਤੱਕ ਕਰੀਬ 1 ਕਰੋੜ 70 ਲੱਖ ਲੋਕ ਇਲਾਜ ਕਰਵਾ ਚੁੱਕੇ ਨੇ।
ਇਸ ਵਕਤ ਰੌਸ਼ਨ ਪੰਜਾਬ ਦਾ ਨਾਅਰਾ ਹੈ। ਹੁਣ ਹਨੇਰੇ ਵਾਲਾ ਪੰਜਾਬ ਜਿਹੜਾ ਹੈ, ਹਰ ਕਿਸਮ ਦੇ ਹਨੇਰੇ ਚੋਂ ਦੂਰ ਕੱਢਣਾ ਪੰਜਾਬੀਆਂ ਨੂੰ, ਹਰ ਕਿਸਮ ਦੇ ਹਨੇਰੇ ਚੋਂ ਬਾਹਰ ਕੱਢਣਾ ਹੈ। ਫੈਲੇ ਵਿੱਦਿਆ ਚਾਨਣ ਹੋਏ। ਅੱਜ ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਦਿੱਲੀ 'ਚ ਕੀਤਾ ਪਹਿਲਾਂ ਅਰਵਿੰਦ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ। ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈਈ ਐਡਵਾਂਸ, ਜੇਈਈ, ਨੀਟ ਦੇ ਪੇਪਰ ਕਲੀਅਰ ਕਰ ਰਹੇ ਨੇ। ਸਰਕਾਰੀ ਸਕੂਲਾਂ ਦੇ ਬੱਚੇ ਆਈਆਈਟੀ ਜਾ ਰਹੇ ਨੇ।
ਪਹਿਲਾਂ ਕਿੱਥੇ ਹੁੰਦਾ ਸੀ ਜੀ ਐਂ ਜਿਹਾ ਕੁਝ? ਔਰ ਪੇਰੈਂਟ ਟੀਚਰ ਮੀਟਿੰਗਾਂ ਹੋਣ ਲੱਗ ਗਈਆਂ। 19 ਲੱਖ 19,800 ਸਕੂਲ ਹੈ ਪੰਜਾਬ 'ਚ। ਮਤਲਬ ਮਾਪੇ ਜਿਹੜੇ ਨੇ ਉਹ ਪਹਿਲੀ ਵਾਰ ਆ ਕੇ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ 'ਚ ਆ ਰਹੇ ਨੇ, ਤਾਂ ਕਿ ਟੀਚਰਾਂ ਨੂੰ ਵੀ ਪਤਾ ਹੋਵੇ ਕਿ ਸਕੂਲ ਤੋਂ ਬਾਅਦ ਬੱਚਾ ਕਿਹੜੀ ਸੰਗਤ 'ਚ ਰਹਿੰਦਾ ਹੈ ਤੇ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਸਾਡੇ ਬੱਚੇ ਨੂੰ ਕਿਹੜੇ ਕਿਹੜੇ ਟੀਚਰ ਪੜ੍ਹਾ ਰਹੇ ਨੇ। ਆਪਸ 'ਚ ਤਾਲਮੇਲ ਜ਼ਰੂਰੀ ਹੈ। ਸੋ ਵਿੱਦਿਆ ਦਾ ਚਾਨਣ ਹੋ ਰਿਹਾ ਹੈ। ਬਹੁਤ ਸਾਰੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ। ਆਪਾਂ ਖੜੇ ਹੀ ਵਿੱਦਿਆ ਦੇ ਮੰਦਰ 'ਚ ਇੱਕ 'ਚ, ਜਿੱਥੇ 40-50 ਦੇਸ਼ਾਂ ਤੋਂ ਇੱਥੇ ਪੜ੍ਹਨ ਆਉਂਦੇ ਲੋਕ। ਫਿਰ ਹੈਲਥ, ਕਿਉਂਕਿ ਜੇ ਸਿਹਤ ਹੀ ਠੀਕ ਨਹੀਂ ਫਿਰ ਕੁਝ ਵੀ ਨਹੀਂ। 881 ਆਮ ਆਦਮੀ ਕਲੀਨਿਕ ਖੁੱਲ੍ਹ ਗਏ, 200 ਹੋਰ ਤਿਆਰ ਹੈ। 1000 ਤੋਂ ਵੱਧ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਤੁਹਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਤੁਹਾਨੂੰ ਮਿਲ ਜੂਗਾ। ਹਰ ਕਿਸਮ ਦੀ ਦਵਾਈ ਉੱਥੋਂ ਫ੍ਰੀ ਮਿਲਦੀ ਹੈ, ਟੈਸਟ ਉੱਥੇ ਫ੍ਰੀ ਹੁੰਦੇ ਨੇ। ਹੁਣ ਤੱਕ 1 ਕਰੋੜ 70 ਲੱਖ ਬੰਦਾ ਫੁੱਟਫਾਲ ਜਿਹੜੀ ਹੈ ਉਹਨਾਂ ਆਮ ਆਦਮੀ ਕਲੀਨਿਕਾਂ 'ਚ ਹੋ ਗਈ।
ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਭਾਜਪਾ ਉੱਤੇ ਹੜ੍ਹਾਂ ਦੀ ਤਬਾਹੀ ਨਾਲ ਜੂਝ ਰਹੇ ਪੰਜਾਬ ਦੇ ਲੋਕਾਂ ਦਾ ਮਜ਼ਾਕ ਬਣਾਉਣ ਦਾ ਆਰੋਪ ਲਗਾਇਆ। ਨੀਲ ਗਰਗ ਨੇ ਕਿਹਾ ਕਿ ਜਾਣਬੁੱਝ ਕੇ ਬੀਜੇਪੀ ਦੇ ਆਗੂ ਸਿਰਫ ਝੂਠ ਬੋਲ ਰਹੇ ਨੇ। ਪੰਜਾਬ ਨੂੰ ਐਲਾਨੇ ਗਏ 1600 ਕਰੋੜ ਦੇ ਰਾਹਤ ਪੈਕੇਜ ਚੋਂ ਵੀ ਅਜੇ ਤੱਕ ਕੁਝ ਨਹੀਂ ਦਿੱਤਾ ਗਿਆ। ਉਲਟਾ ਕੇਂਦਰ ਦੇ ਮੰਤਰੀ ਪੰਜਾਬ 'ਚ ਆ ਕੇ ਸਿਰਫ ਫੋਟੋਆਂ ਕਰਵਾ ਕੇ ਚਲੇ ਜਾਂਦੇ ਨੇ। ਕੇਂਦਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਮੇਤ ਹੋਰਨਾਂ ਮੰਤਰੀਆਂ ਨੇ ਬਹੁਤ ਵਾਰ ਨੁਕਸਾਨ ਦਾ ਵੇਰਵਾ ਦਿੱਤਾ ਏ, ਫਿਰ ਵੀ ਕੇਂਦਰ ਸਰਕਾਰ ਪੰਜਾਬ ਨੂੰ ਵਿਸ਼ੇਸ਼ ਪੈਕੇਜ ਜਾਰੀ ਨਹੀਂ ਕਰ ਰਹੀ। ਨੀਲ ਗਰਗ ਨੇ ਕਿਹਾ ਕਿ ਪੰਜਾਬ ਦੇਸ਼ ਦਾ ਮਹੱਤਵਪੂਰਨ ਸੂਬਾ ਏ, ਪੰਜਾਬ ਦੀਆਂ ਲੋੜਾਂ ਨੂੰ ਨਜ਼ਰਅੰਦਾਜ਼ ਕਰਨਾ ਠੀਕ ਨਹੀਂ।
ਦੇਖੋ, ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਨੂੰ ਕੇਂਦਰ ਦੀ ਸਰਕਾਰ ਨੇ ਰਾਹਤ ਪੈਕੇਜ ਤਾਂ ਕੀ ਦੇਣਾ ਸੀ, ਉਲਟਾ ਝੂਠ ਬੋਲ ਕੇ, ਗੁੰਮਰਾਹ ਕਰਕੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਜਾ ਰਿਹਾ। ਕੱਲ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਰੱਜ ਕੇ ਝੂਠ ਬੋਲਿਆ ਔਰ ਰੱਜ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਔਰ ਪਤਾ ਕੀ ਕਿਹਾ ਕਿ ਪੰਜਾਬ ਦੇ ਜਿਹੜੇ ਹੜ੍ਹ ਨੇ ਉਹ ਮਾਨ ਸਾਹਿਬ ਦੀ ਸਰਕਾਰ ਦੀ ਦੇਣ ਹੈ। ਮੈਂ ਪੁੱਛਣਾ ਚਾਹਣਾ ਉਹਨਾਂ ਨੂੰ, ਫਿਰ ਇਹ ਹਿਮਾਚਲ ਦੇ ਵਿੱਚ ਹੜ੍ਹ ਕਿਵੇਂ ਆ ਗਏ? ਉੱਤਰਾਖੰਡ ਦੇ ਵਿੱਚ ਕਿਵੇਂ ਆ ਗਏ? ਜੰਮੂ ਕਸ਼ਮੀਰ ਦੇ ਵਿੱਚ ਕਿਵੇਂ ਆ ਗਏ? ਕੀ ਉਹ ਵੀ ਮਾਨ ਸਾਹਿਬ ਦੀ ਦੇਣ ਹੈ? ਔਰ ਦੂਜਾ, 12,000 ਕਰੋੜ ਰੁਪਏ ਨੂੰ ਲੈ ਕੇ ਬਾਰ-ਬਾਰ ਝੂਠ ਬੋਲਿਆ ਜਾ ਰਿਹਾ ਹੈ, ਜਦਕਿ ਇਸ ਦਾ ਜਵਾਬ ਮਾਨ ਸਾਹਿਬ ਨੇ ਭਰੀ ਵਿਧਾਨ ਸਭਾ ਦੇ ਵਿੱਚ ਦਿੱਤਾ, ਜਿੱਥੇ ਕਿ ਅਸ਼ਵਨੀ ਸ਼ਰਮਾ ਜੀ ਬੈਠੇ ਨਹੀਂ, ਉੱਠ ਕੇ ਬਾਹਰ ਨਕਲੀ ਵਿਧਾਨ ਸਭਾ ਲਗਾਈ, ਕਿਉਂਕਿ ਉੱਥੇ ਜਵਾਬ ਦੇਣਾ ਪੈਣਾ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਦਾ ਇਹ ਕਲੈਮਿਟੀ ਫੰਡ ਬਣਿਆ, ਉਦੋਂ ਤੋਂ ਲੈ ਕੇ ਹੁਣ ਤੱਕ ਕੇਂਦਰ ਨੇ ਸਿਰਫ ਅਤੇ ਸਿਰਫ 6000 ਕਰੋੜ ਰੁਪਈਆ ਦਿੱਤਾ ਆ ਤੇ ਉਹਦੇ ਵਿੱਚੋਂ 4800 ਕਰੋੜ ਰੁਪਈਆ ਜਿਹੜਾ ਹੈਗਾ ਉਹ ਖਰਚ ਹੋ ਗਿਆ ਔਰ ਸਿਰਫ 1200 ਕਰੋੜ ਰੁਪਈਆ ਪੰਜਾਬ ਸਰਕਾਰ ਕੋਲ ਹੈ, ਜਿਸ ਨੂੰ ਕਿ ਬੀਜੇਪੀ ਲਗਾਤਾਰ 12,000 ਕਰੋੜ ਰੁਪਈਆ ਕਹਿ ਰਹੀ ਹੈ।
ਕੱਲ੍ਹ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਸਵਾਲ ਉਠਾਏ ਸੀ ਕਿ ਜੋ ਕੇਂਦਰ ਦੇ ਮੰਤਰੀ ਪੰਜਾਬ ਦੇ ਵਿੱਚ ਆ ਰਹੇ ਨੇ, ਪੰਜਾਬ ਦਾ ਸਮਾਂ ਵੀ ਬਰਬਾਦ ਕਰਦੇ ਆ, ਪੰਜਾਬ ਦਾ ਪੈਸਾ ਵੀ ਲੱਗਦਾ ਆ, ਤੇ ਪੰਜਾਬ ਨੂੰ ਦੇ ਕੇ ਕੀ ਜਾਂਦੇ ਆ? ਇਸ ਦੇ ਜਵਾਬ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਸਾਹਮਣੇ ਆਏ। ਉਹਨਾਂ ਨੇ ਇੱਕ ਵਾਰ ਫਿਰ ਝੂਠ ਪਰੋਸਿਆ। ਕਹਿੰਦੇ ਕਿ ਪੰਜਾਬ ਨੂੰ ਰਾਹਤ ਪੈਕੇਜ ਇਸ ਕਰਕੇ ਨਹੀਂ ਮਿਲਦਾ ਕਿਉਂਕਿ ਪੰਜਾਬ ਦੇ ਜਿਹੜੇ ਮੰਤਰੀ ਨੇ, ਉਹ ਆਏ ਹੋਏ ਕੇਂਦਰੀ ਮੰਤਰੀਆਂ ਨੂੰ ਮਿਲਦੇ ਹੀ ਨਹੀਂ, ਉਹਨਾਂ ਨੂੰ ਜਾ ਕੇ ਦੱਸਦੇ ਹੀ ਨਹੀਂ। ਮੈਂ ਰਵਨੀਤ ਬਿੱਟੂ ਜੀ ਨੂੰ ਯਾਦ ਕਰਾਉਣਾ ਚਾਹੁੰਦਾ ਵਾਂ, ਸਭ ਤੋਂ ਪਹਿਲਾਂ ਸ਼ਿਵਰਾਜ ਚੌਹਾਨ ਜੀ ਆਏ ਸੀ, ਉਹਨਾਂ ਨੂੰ ਵੀ ਕੁਲਦੀਪ ਧਾਲੀਵਾਲ ਮਿਲੇ ਸੀ। ਉਸ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ 9 ਸਤੰਬਰ ਨੂੰ ਆਏ ਸੀ ਤਾਂ ਉਹਨਾਂ ਨੂੰ ਸਾਡੇ ਚਾਰ ਮੰਤਰੀ ਮਿਲੇ ਸੀ, ਅਮਨ ਅਰੋੜਾ ਜੀ ਮਿਲੇ, ਲਾਲਚੰਦ ਕਟਾਰੂਚੱਕ ਜੀ ਮਿਲੇ। ਉਸ ਤੋਂ ਬਾਅਦ ਮੀਟਿੰਗ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਜੀ ਸੀ ਤੇ ਮੁੰਡੀਆਂ ਸਾਹਿਬ ਸੀ, ਜਿਨ੍ਹਾਂ ਦਾ ਕਿ ਬਾਅਦ ਦੇ ਵਿੱਚ ਤੁਹਾਡੇ ਪ੍ਰਧਾਨ ਨੇ ਮਜ਼ਾਕ ਵੀ ਉਡਾਇਆ ਸੀ ਔਰ ਪੰਜਾਬ ਦਾ ਅਪਮਾਨ ਕੀਤਾ ਸੀ। ਖੁਦ ਮੁੱਖ ਮੰਤਰੀ ਸਾਹਿਬ ਨੇ ਬਹੁਤ ਪਹਿਲਾਂ ਚਿੱਠੀ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੀ ਹੋਈ ਹੈ ਪੂਰੀ ਡਿਟੇਲ ਦੇ ਵਿੱਚ, ਈਵਨ ਮਿਲਣ ਦਾ ਸਮਾਂ ਮੰਗਿਆ ਹੋਇਆ, ਸਮਾਂ ਉਹ ਦੇ ਨਹੀਂ ਰਹੇ ਔਰ ਮੁੱਖ ਮੰਤਰੀ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲ ਕੇ ਆਏ ਨੇ। ਬਿੱਟੂ ਸਾਹਿਬ, ਹੋਰ ਦੱਸ ਦਿਓ ਕਿੱਦਾਂ ਮਿਲਿਆ ਜਾਂਦਾ? ਸਾਰਾ ਕੇਸ ਤੇ ਯਾਨੀ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਸਾਰਿਆਂ ਦੇ ਸਾਹਮਣੇ ਹੈਗਾ। ਪੂਰੀ ਦੁਨੀਆ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ, ਪਰ ਕੇਂਦਰ ਸਰਕਾਰ ਨੂੰ ਨਹੀਂ ਪਤਾ। ਸਿਰਫ ਤੇ ਸਿਰਫ ਗੋਲ-ਗੋਲ ਘੁਮਾ ਰਹੇ ਹੋ। ਜਿਹੜਾ 1600 ਕਰੋੜ ਰੁਪਏ ਦਾ ਨਿਗੂਣਾ ਜਿਹਾ ਰਾਹਤ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਵੀ ਗਏ ਸੀ ਨਾ, ਉਹ ਵੀ ਅੱਜ ਤੱਕ ਮਿਲਿਆ ਨਹੀਂ ਹੈ, ਬਲਕਿ ਉਹਦੇ ਵਿੱਚ ਵੀ ਜਿਹੜਾ ਹੈਗਾ ਇੱਕ ਭੰਬਲ ਭੂਸੇ ਵਾਲੀ ਸਥਿਤੀ ਪੈਦਾ ਕੀਤੀ ਗਈ ਹੈ ਔਰ ਕਿਹਾ ਕਿ ਉਹ ਚੋਂ 805 ਕਰੋੜ ਤਾਂ ਅਸੀਂ ਪਹਿਲਾਂ ਹੀ ਦੇਤਾ, ਯਾਨੀ ਕਿ ਨੈਸ਼ਨਲ ਹਾਈਵੇ ਵਾਲਾ ਪੈਸਾ ਵੀ ਗਿਣ ਲਿਆ, ਹੜ੍ਹ ਆਉਂਦੇ ਹੜ੍ਹ ਨਾ ਆਉਂਦੇ ਜਿਹੜੀ ਸਕੀਮਾਂ ਪੰਜਾਬ ਨੂੰ ਮਿਲਣੀਆਂ ਸੀ ਉਹ ਵੀ ਵਿੱਚੇ ਗਿਣ ਲਈਆਂ, ਔਰ ਜਿਹੜਾ SDRF ਦਾ ਫੰਡ ਦੀ ਜਿਹੜੀ ਸਿਰਫ 10-15 ਦਿਨ ਐਡਵਾਂਸ ਕਿਸ਼ਤ ਦਿੱਤੀ ਸੀ ਉਹ ਵੀ ਵਿੱਚੇ ਗਿਣ ਲਿਆ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ 'ਚ ਕਸ਼ਮੀਰ ਤੋਂ ਚੱਲਣ ਵਾਲਾ ਨਗਰ ਕੀਰਤਨ 20 ਤਰੀਕ ਨੂੰ ਪੰਜਾਬ ਦੇ ਪਠਾਨਕੋਟ 'ਚ ਪੁੱਜੇਗਾ। ਪਠਾਨਕੋਟ ਵਿਖੇ ਨਗਰ ਕੀਰਤਨ ਨੂੰ ਗਾਰਡ ਆਫ ਆਨਰ ਭੇਂਟ ਕੀਤਾ ਜਾਵੇਗਾ ਤੇ ਗੁਰੂ ਸਾਹਿਬ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਵੀ ਕਰਵਾਇਆ ਜਾਵੇਗਾ। ਇਹ ਜਾਣਕਾਰੀ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸਾਂਝੀ ਕੀਤੀ ਹੈ। ਬੈਂਸ ਨੇ ਕਿਹਾ ਕਿ ਜਿੱਥੋਂ-ਜਿੱਥੋਂ ਨਗਰ ਕੀਰਤਨ ਗੁਜ਼ਰੇਗਾ, ਉਹਨਾਂ ਦੀਆਂ ਸਾਰੀਆਂ ਸੜਕਾਂ ਦੀ ਰਿਪੇਅਰ ਕੀਤੀ ਜਾ ਰਹੀ ਹੈ। ਬਾਕੀ ਪ੍ਰਬੰਧ ਵੀ ਮੁਕੰਮਲ ਕੀਤੇ ਜਾ ਰਹੇ ਨੇ। ਨਗਰ ਕੀਰਤਨ ਦੇ ਸਵਾਗਤ ਲਈ ਪੰਜਾਬ ਦੇ ਲੋਕਾਂ 'ਚ ਭਰਵਾਂ ਉਤਸ਼ਾਹ ਦੇਖਿਆ ਜਾ ਰਿਹਾ ਹੈ। ਹਰ ਕੋਈ ਇਸ ਇਤਿਹਾਸਕ ਘੜੀ ਲਈ ਪੂਰੇ ਸਮਰਪਣ ਨਾਲ ਸੇਵਾ 'ਚ ਜੁਟਿਆ ਹੋਇਆ ਹੈ।
ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ Bhagwant Mann ਜੀ ਦੀ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਸਾਡੇ ਸਾਰੇ ਟੀਮ ਦੀ ਡਿਊਟੀ ਲੱਗੀ ਸੀ ਕਿ 350 ਸਾਲਾ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਜਿਹੜਾ ਮਨਾ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲਣਾ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਜਿਸ ਦੇ ਵਿੱਚ ਸ਼ਾਮਲ ਹੋਣਗੇ, ਵਾਇਆ ਸ਼੍ਰੀਨਗਰ ਹੁੰਦੇ ਹੋਏ, ਵਾਇਆ ਜੰਮੂ ਹੁੰਦੇ ਹੋਏ 20 ਤਰੀਕ ਨੂੰ ਸ਼ਾਮੀ ਲਗਭਗ 5 ਵਜੇ ਪੰਜਾਬ ਦੇ ਬਾਰਡਰ ਦੇ ਉੱਤੇ ਪਠਾਨਕੋਟ ਐਂਟਰ ਕਰੂਗਾ ਤੇ ਜਿੱਥੇ ਹੀ ਪੰਜਾਬ ਦਾ ਬਾਰਡਰ ਹੈ ਜੀ, ਉੱਥੇ ਪੰਜਾਬ ਪੁਲਿਸ ਵੱਲੋਂ ਸਾਰੇ ਨਗਰ ਕੀਰਤਨ ਨੂੰ ਗਾਰਡ ਆਫ ਆਨਰ ਦਿੱਤਾ ਜਾਊਗਾ। ਅਲੌਕਿਕ ਉਹ ਦ੍ਰਿਸ਼ ਹੋਊਗਾ। ਸਾਰੇ ਸਾਡੇ ਸਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਧਾਰਮਿਕ ਸੰਸਥਾਵਾਂ, ਮੰਦਰ ਕਮੇਟੀਆਂ, ਗੁਰਦੁਆਰਾ ਕਮੇਟੀਆਂ, ਜਿੰਨੇ ਵਪਾਰ ਮੰਡਲ ਹੈ ਪਠਾਨਕੋਟ ਦੇ ਉਹ। ਤੇ ਉਸ ਤੋਂ ਬਾਅਦ 20 ਤਰੀਕ ਨੂੰ ਰਾਤੀ ਗੁਰਦੁਆਰਾ ਸਿੰਘ ਸਭਾ SD college, Guru Sahib ਦਾ ਜਿਹੜਾ ਹੈ ਸੁਖਾਸਨ, ਉਹ ਗੁਰਦੁਆਰਾ ਸਿੰਘ ਸਭਾ 'ਚ ਹੋਊਗਾ ਤੇ ਬਾਕੀ ਸੰਗਤ SD college ਦੇ ਵਿੱਚ ਰੁਕੂਗੀ ਤੇ 21 ਤਰੀਕ ਨੂੰ ਸਵੇਰੇ ਇੱਥੋਂ ਪਠਾਨਕੋਟ ਤੋਂ ਹੁੰਦੇ ਹੋਏ ਹੁਸ਼ਿਆਰਪੁਰ ਲਈ ਜਿਹੜਾ ਹੈ ਨਗਰ ਕੀਰਤਨ ਚਲੇ ਜਾਊਗਾ ਤੇ ਫਿਰ 22 ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇਸ ਦੇ ਨਾਲ ਹੀ ਪਠਾਨਕੋਟ ਦੇ ਵਿੱਚ ਇੱਕ ਅਲੌਕਿਕ ਜਿਹੜਾ ਹੈ ਲਾਈਟ ਐਂਡ ਸਾਊਂਡ ਸ਼ੋਅ ਵੀ ਹੋਊਗਾ। ਉਸ ਦੀ ਤਰੀਕ ਤੁਹਾਨੂੰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਦੇ ਦਿੱਤੀ ਜਾਊਗੀ। ਉਹ 18 ਨਵੰਬਰ ਤੋਂ ਪਹਿਲਾਂ ਹੋਊਗਾ। ਆਪ ਸਭ ਨੂੰ ਬੇਨਤੀ ਹੈ ਕਿ ਉਹ ਵੀ ਇੱਕ ਜਿਹੜਾ ਹੈ ਬਹੁਤ ਸ਼ਾਨਦਾਰ ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ with 3D effects and laser lights ਉਹ ਗੁਰੂ ਸਾਹਿਬ ਦਾ ਸਾਰਾ ਜੀਵਨ ਡਿਪਿਕਟ ਕੀਤਾ ਜਾਊਗਾ। ਉਹ ਵੀ ਇੱਕ ਜਿਹੜਾ ਹੈ ਅਲੌਕਿਕ ਦ੍ਰਿਸ਼ ਹੋਊਗਾ। ਸਾਡੇ ਇੱਥੇ ਆਉਣ ਦਾ ਮਕਸਦ ਇਹ ਸੀ ਕਿ ਜਿਸ ਜਿਸ ਰਸਤੇ ਤੋਂ ਨਗਰ ਕੀਰਤਨ ਗੁਜ਼ਰਨਾ, ਉਸ ਰਸਤੇ ਦੀ ਰਿਪੇਅਰਸ, ਤਾਂ ਕਿ ਉਹ ਐਨ ਸ਼ਾਨਦਾਰ ਸੜਕਾਂ ਹੋਣ, ਸਾਰੇ ਟ੍ਰੈਫਿਕਸ ਓਕੇ ਹੋਣ, ਕਿੱਥੇ ਕਿੱਥੇ ਲੰਗਰ ਲੱਗਣੇ, ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਤੇ ਵੱਧ ਤੋਂ ਵੱਧ ਆਪ ਸਭ ਦਾ ਸਹਿਯੋਗ ਲੈਣਾ, ਕਿਉਂਕਿ ਨੌਵੇਂ ਪਾਤਸ਼ਾਹ ਸਿਰਫ ਇੱਕ ਧਰਮ ਦੇ ਨਹੀਂ, ਉਹ ਸਾਰੀ ਮਾਨਵਤਾ ਦੇ, ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਹੈ। ਤਾਂ ਉਸ ਦੇ ਵਿੱਚ ਆਏ ਹਾਂ, ਜ਼ਿਲ੍ਹਾ ਪ੍ਰਸ਼ਾਸਨ ਵੀ ਦਿਨ ਰਾਤ ਮਿਹਨਤ ਕਰ ਰਿਹਾ ਤੇ ਅਗਲੇ ਦਿਨਾਂ 'ਚ ਹੋਰ ਵੀ ਮਿਹਨਤ ਕਰਨਗੇ। ਤੇ ਮੈਨੂੰ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ, ਪਠਾਨਕੋਟ ਦੇ ਪਿੰਡਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਓ, ਜਦੋਂ ਗੁਰੂ ਸਾਹਿਬ ਦਾ ਨਗਰ ਕੀਰਤਨ ਆਉਂਦਾ, ਆਪਾਂ ਸਾਰੇ ਪੱਬਾਂ ਭਾਰ ਉਹਦੇ ਜਿਹੜਾ ਆਪਾਂ ਉਹਨਾਂ ਦਾ ਸਤਿਕਾਰ ਕਰੀਏ, ਲੰਗਰ ਲਾਈਏ ਤੇ ਵੱਧ ਤੋਂ ਵੱਧ ਜਿਹੜੀ ਵੱਡੀ ਤੋਂ ਵੱਡੀ ਗਿਣਤੀ 'ਚ ਆਪਾਂ ਸ਼ਾਮਿਲ ਹੋਈਏ।
ਤਰਨਤਾਰਨ 'ਚ ਜ਼ਿਮਨੀ ਚੋਣ ਦੀ ਤਰੀਕ ਦੇ ਐਲਾਨ ਤੋਂ ਬਾਅਦ ਸਿਆਸੀ ਸਰਗਰਮੀਆਂ ਵੱਧ ਗਈਆਂ ਨੇ। ਅੱਜ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਆਪ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਅਮਨ ਅਰੋੜਾ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਇਹ ਜ਼ਿਮਨੀ ਚੋਣ ਵਿਕਾਸ ਦੇ ਨਾਮ ਤੇ ਲੜ ਰਹੀ ਹੈ। ਆਪਣੇ 3.5 ਸਾਲ ਦੇ ਕਾਰਜਕਾਲ ਦੌਰਾਨ ਮੁੱਖ ਮੰਤਰੀ Bhagwant Mann ਨੇ ਪੰਜਾਬ ਦਾ ਬੇਮਿਸਾਲ ਵਿਕਾਸ ਕੀਤਾ ਹੈ। ਹਰਮੀਤ ਸੰਧੂ ਤਰਨਤਾਰਨ ਤਿੰਨ ਵਾਰ ਵਿਧਾਇਕ ਰਹੇ ਨੇ। ਉਹਨਾਂ ਨੂੰ ਇੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਬਾਰੇ ਸਾਰੀ ਜਾਣਕਾਰੀ ਹੈ। ਅਮਨ ਅਰੋੜਾ ਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਇਹ ਚੋਣ ਵੱਡੇ ਫਰਕ ਨਾਲ ਜਿੱਤਣ ਜਾ ਰਹੀ ਹੈ।
ਅੱਜ ਕਿਉਂਕਿ ਜ਼ਿਮਨੀ ਚੋਣ ਤਰਨਤਾਰਨ ਦੀ ਅਨਾਉਂਸ ਹੋ ਚੁੱਕੀ ਹੈ ਔਰ ਆਮ ਆਦਮੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰ ਐਮਐਲਏ ਰਹੇ ਨੇ ਇਸ ਹਲਕੇ ਤੋਂ, ਉਹਨਾਂ ਨੂੰ ਆਪਣੇ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਾਰਿਆ ਹੈ।
ਅੱਜ ਇਹਨਾਂ ਦੇ ਪਾਰਟੀ ਆਫਿਸ ਦਾ ਉਦਘਾਟਨ, ਚੋਣ ਦਫ਼ਤਰ ਦਾ ਉਦਘਾਟਨ ਹੈ ਜਿਹੜਾ, ਉਹ ਕਰਨ ਦੇ ਲਈ ਇੱਥੇ ਪਹੁੰਚੇ ਸੀਗੇ। ਔਰ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3.75 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਬੇਸ਼ੁਮਾਰ ਕੰਮ ਕੀਤੇ ਨੇ, ਸਰਬਪੱਖੀ ਵਿਕਾਸ ਪੰਜਾਬ ਦਾ ਕੀਤਾ ਹੈ, ਉਸ ਚੀਜ਼ ਨੂੰ ਔਰ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਹੜੇ ਕਿ ਤਿੰਨ ਵਾਰ ਇੱਥੋਂ ਵਿਧਾਇਕ ਰਹੇ, ਇਹਨਾਂ ਦਾ ਆਪਣਾ ਬਹੁਤ ਹਲਕੇ ਦੇ ਲੋਕਾਂ ਦੇ ਨਾਲ ਪਿਆਰ ਹੈ, ਲੋਕਾਂ ਦੇ ਨਾਲ ਜੁੜੇ ਹੋਏ ਨੇ ਔਰ ਆਪਣੀ ਟੈਨਿਓਰਸ ਦੇ ਵਿੱਚ ਇਹਨਾਂ ਨੇ ਬਹੁਤ ਵਿਕਾਸ ਕਰਾਇਆ ਹੈ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਔਰ ਆਮ ਆਦਮੀ ਪਾਰਟੀ ਦੇ ਸਾਡੇ ਜੋ ਵਰਕਰਸ, ਵੋਲੰਟੀਅਰਸ, ਜਿਨ੍ਹਾਂ ਦੀ ਮਿਹਨਤ ਸਦਕਾ ਪਿਛਲੀਆਂ ਚੋਣਾਂ ਦੇ ਵਿੱਚ ਵੀ ਬਹੁਤ ਵੱਡੀਆਂ ਲੀਡਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ ਔਰ ਲੋਕਾਂ ਦਾ ਜੋ ਪਿਆਰ ਆ ਪਾਰਟੀ ਦੇ ਨਾਲ, ਸਰਕਾਰ ਦੇ ਨਾਲ ਔਰ ਸੰਧੂ ਸਾਹਿਬ ਦੇ ਨਾਲ ਜੋ ਜੁੜਿਆ ਹੋਇਆ ਹੈ, ਉਸ ਨੂੰ ਦੇਖ ਕੇ ਪ੍ਰਤੱਖ ਜ਼ਾਹਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਇਸ ਬਾਈ ਇਲੈਕਸ਼ਨ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰਨ ਜਾ ਰਹੇ ਨੇ ਔਰ ਆਉਣ ਵਾਲੇ ਸਵਾ ਸਾਲ ਜੋ ਸਰਕਾਰ ਦੇ ਵਿੱਚ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਦੇ ਜਿੰਨੇ ਰਹਿੰਦੇ ਬਕਾਇਆ ਕੰਮ ਨੇ, ਉਹਨਾਂ ਨੂੰ ਕਰਨ ਦੇ ਲਈ ਸਰਕਾਰ, ਆਮ ਆਦਮੀ ਪਾਰਟੀ ਔਰ ਹਰਮੀਤ ਸਿੰਘ ਸੰਧੂ ਵਚਨਬੱਧ ਨੇ।
ਆਮ ਆਦਮੀ ਪਾਰਟੀ ਨੇ ਸੁਪਰੀਮ ਕੋਰਟ 'ਚ ਕਾਰਵਾਈ ਦੌਰਾਨ ਭਾਰਤ ਦੇ ਚੀਫ ਜਸਟਿਸ BR Gavai ਵੱਲ ਜੁੱਤੀ ਸੁੱਟਣ ਦੀ ਕੋਸ਼ਿਸ਼ ਕਰਨ ਦੀ ਕਰੜੀ ਨਿਖੇਧੀ ਕੀਤੀ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਹ ਭਾਰਤੀ ਜਨਤਾ ਪਾਰਟੀ ਦੁਆਰਾ ਫੈਲਾਈ ਜਾ ਰਹੀ ਨਫ਼ਰਤ ਦੀ ਰਾਜਨੀਤੀ ਦਾ ਨਤੀਜਾ ਹੈ। ਭਾਜਪਾ ਦੇਸ਼ ਦੇ ਦਲਿਤਾਂ ਨੂੰ ਨਫ਼ਰਤ ਕਰਦੀ ਹੈ। ਭਾਜਪਾ ਦਾ ਸੋਸ਼ਲ ਮੀਡੀਆ ਸੈੱਲ ਨਫ਼ਰਤ ਫੈਲਾਉਣ ਅਤੇ ਲੋਕਾਂ 'ਚ ਵੰਡੀਆਂ ਪਾਉਣ ਦਾ ਕੰਮ ਕਰ ਰਿਹਾ ਹੈ। ਚੀਮਾ ਨੇ ਹੈਰਾਨੀ ਜਤਾਈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੀਫ ਜਸਟਿਸ ਨਾਲ ਹੋਈ ਮੰਦਭਾਗੀ ਹਰਕਤ ਦੀ ਆਲੋਚਨਾ ਨਹੀਂ ਕੀਤੀ।
ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ 6 ਤਰੀਕ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਨਫ਼ਰਤ ਜਿਹੜੀ ਫੈਲਾਈ ਆ, ਉਹਦਾ ਸਿੱਟਾ ਸਾਹਮਣੇ ਆਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸੋਸ਼ਲ ਮੀਡੀਆ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਪਦੇ ਉਹਨਾਂ ਦੇ ਕੰਮ ਕਰਨ ਵਾਲੇ ਹਥਿਆਰ ਨੇਗੇ, ਜਿਹੜੇ ਨਫ਼ਰਤ ਫੈਲਾਉਣ ਵਾਲੇ ਹਥਿਆਰ ਨੇਗੇ, ਕਿਉਂਕਿ ਆਪਣੀ ਪਾਰਟੀ ਦੇ ਕੁਝ ਉਹਨਾਂ ਨੇ IT ਦੇ ਵਿੰਗ ਸਥਾਪਿਤ ਕੀਤੇ ਹੋਏ ਨੇਗੇ, ਜਿੱਥੇ ਉਹ ਸ਼ਡਿਊਲ ਕਾਸਟ ਦੇ ਅਗੇਂਸਟ, ਜਿੱਥੇ ਉਹ ਸ਼ਡਿਊਲ ਟ੍ਰਾਈਬ ਦੇ ਅਗੇਂਸਟ ਨਫ਼ਰਤ ਭਰੇ ਕੰਟੈਂਟ ਜਿਹੜੇ ਚਲਾਉਂਦੇ ਨੇਗੇ। ਉਹਦਾ ਰਿਜ਼ਲਟ ਸਾਨੂੰ ਦੇਖਣ ਨੂੰ ਮਿਲਿਆ 6 ਤਾਰੀਖ ਨੂੰ, ਜਦੋਂ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਦਿੱਤੇ ਸੰਵਿਧਾਨਿਕ ਹੱਕ ਦੇ ਤਹਿਤ, ਇੱਕ ਮਿਲੇ ਮੌਲਿਕ ਅਧਿਕਾਰ ਦੇ ਤਹਿਤ ਗਵਈ ਸਾਹਿਬ ਨੇ ਪੜ੍ਹ ਕੇ ਦੇਸ਼ ਦੇ ਸਰਵਉੱਚ ਅਹੁਦੇ ਤੇ ਪਹੁੰਚੇ, ਸਰਵਉੱਚ ਅਹੁਦੇ ਤੇ ਪਹੁੰਚੇ ਔਰ ਦੇਸ਼ ਦੇ, ਮੈਂ ਸਮਝਦਾ, ਚੀਫ ਜਸਟਿਸ ਬਣੇ। ਅੱਜ ਇੱਕ ਬਣੇ ਚੀਫ ਜਸਟਿਸ ਸਾਹਿਬ ਨੂੰ ਕਿਸ ਤਰ੍ਹਾਂ ਟਾਰਗੇਟ ਕੀਤਾ ਗਿਆ, ਇਹ ਤਾਂ ਹੀ ਹੋ ਸਕਿਆ ਜੇ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਨਫ਼ਰਤ ਫੈਲਾਈ।
ਸੋ ਬੀ ਆਰ ਗਵਈ ਜੀ ਦੇ ਉੱਤੇ ਹਮਲਾ ਕੱਲਾ ਉਹਨਾਂ ਉੱਤੇ ਹਮਲਾ ਨਹੀਂ ਹੈਗਾ, ਇਹ ਇੱਕ ਇੰਸਟੀਟਿਊਸ਼ਨ ਦੇ ਉੱਤੇ ਹਮਲਾ ਗਾ, ਇਹ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਦੇ ਉੱਤੇ ਹਮਲਾ ਗਾ, ਇਹ ਲੱਖਾਂ ਕਰੋੜਾਂ ਦਲਿਤ ਲੋਕਾਂ ਦੀ ਆਤਮਾ ਉੱਤੇ ਹਮਲਾ ਗਾ। ਇਹ ਭਾਰਤੀ ਜਨਤਾ ਪਾਰਟੀ ਦੇ ਰਾਜ ਵਿੱਚ ਹੀ ਪੋਸੀਬਲ ਹੋਇਆ। ਕਿਉਂ? ਕਿਉਂਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਦੇਸ਼ ਦੇ ਅੰਦਰ ਨਫ਼ਰਤ ਫੈਲਾ ਰਹੀ ਆ, ਕਦੇ ਘੱਟ ਗਿਣਤੀਆਂ ਦੇ ਖਿਲਾਫ, ਕਦੇ ਦਲਿਤਾਂ ਦੇ ਖਿਲਾਫ। ਮੈਂ ਸਮਝਦਾਗਾ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ। ਇਹੀ ਕਾਰਨ ਆ ਕਿ ਉਹਨਾਂ ਨੇ 6 ਤਰੀਕ ਨੂੰ ਦਿਨ ਦਿਹਾੜੇ ਜਦੋਂ ਅਦਾਲਤ ਦੀ ਕਾਰਵਾਈ ਚੱਲ ਰਹੀ ਆ, ਜਦੋਂ ਕੇਸਾਂ ਦੀ ਸੁਣਵਾਈ ਹੋ ਰਹੀ ਆ, ਔਰ ਉਸ ਸਮੇਂ ਹਮਲਾ ਹੋਇਆ ਔਰ ਸਾਰੇ ਕੁਝ ਨੂੰ, ਉਸ ਹਮਲੇ ਨੂੰ ਜਿਹੜਾ, ਉਸ ਅਤਿਆਚਾਰ ਨੂੰ ਪੂਰੀ ਦੁਨੀਆ ਨੇ ਦੇਖਿਆ, ਪਰ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਚੁੱਪ ਨੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬੀ ਗਾਇਕ Rajvir Jawanda ਦਾ ਦੇਹਾਂਤ, ਫੋਰਟਿਸ ਹਸਪਤਾਲ ਨੇ ਮਲਟੀਪਲ ਆਰਗਨ ਫੇਲ ਹੋਣ ਨੂੰ ਦੱਸਿਆ ਜਵੰਦਾ ਦੀ ਮੌਤ ਦਾ ਕਾਰਨ। ਕਈ ਕਲਾਕਾਰਾਂ ਤੇ ਸਿਆਸੀ ਆਗੂਆਂ ਨੇ ਜਵੰਦਾ ਦੇ ਦੇਹਾਂਤ ਤੇ ਕੀਤਾ ਡੂੰਘੇ ਦੁੱਖ ਦਾ ਪ੍ਰਗਟਾਵਾ। ਮੁੱਖ ਮੰਤਰੀ Bhagwant Mann ਨੇ ਬਿਜਲੀ ਢਾਂਚੇ 'ਚ ਸੁਧਾਰ ਲਈ 5000 ਕਰੋੜ ਰੁਪਏ ਦੇ ਨਿਵੇਸ਼ ਦਾ ਕੀਤਾ ਐਲਾਨ। ਮਾਨ ਨੇ ਕਿਹਾ, ਹੁਣ ਪੰਜਾਬ ਨੂੰ ਮਿਲੇਗੀ ਪਾਵਰ ਕੱਟਾਂ ਤੋਂ ਮੁਕਤੀ, 15 ਅਕਤੂਬਰ ਤੱਕ 2500 ਨਵੇਂ ਮੁਲਾਜ਼ਮ ਭਰਤੀ ਕੀਤੇ ਜਾਣਗੇ। ਆਪ ਸੁਪਰੀਮੋ ਕੇਜਰੀਵਾਲ ਨੇ ਕਿਹਾ, ਪੰਜਾਬ ਦੇ 90% ਪਰਿਵਾਰਾਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ। ਦੇਸ਼ ਦੀ ਕੇਂਦਰ ਜਾਂ ਕਿਸੇ ਸੂਬੇ ਦੀ ਸਰਕਾਰ ਅਜਿਹਾ ਕਰਨ ਬਾਰੇ ਸੋਚ ਵੀ ਨਹੀਂ ਸਕਦੀ। ਅਸੀਂ ਦਿੱਲੀ ਮਗਰੋਂ ਪੰਜਾਬ 'ਚ ਇਹ ਕਰ ਦਿਖਾਇਆ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸੂਬੇ 'ਚ ਰਿਵਰਸ ਮਾਈਗ੍ਰੇਸ਼ਨ ਦਾ ਕੀਤਾ ਦਾਅਵਾ। ਮਾਨ ਨੇ ਕਿਹਾ, ਹੁਣ 40 ਤੋਂ 50 ਦੇਸ਼ਾਂ ਦੇ ਵਿਦਿਆਰਥੀ ਪੰਜਾਬ ਪੜ੍ਹਨ ਲਈ ਆ ਰਹੇ। ਅਸੀਂ ਸਿੱਖਿਆ ਤੇ ਸਿਹਤ ਦੇ ਖੇਤਰ 'ਚ ਕੀਤੇ ਵੱਡੇ ਸੁਧਾਰ। ਆਮ ਆਦਮੀ ਪਾਰਟੀ ਨੇ ਭਾਜਪਾ ਤੇ ਹੜ੍ਹ ਪੀੜਤਾਂ ਦਾ ਮਜ਼ਾਕ ਬਣਾਉਣ ਦਾ ਲਗਾਇਆ ਆਰੋਪ। ਆਪ ਦੇ ਬੁਲਾਰੇ ਨੀਲ ਗਰਗ ਨੇ ਕਿਹਾ, ਪੰਜਾਬ ਨੂੰ ਐਲਾਨੇ ਗਏ 1600 ਕਰੋੜ ਦੇ ਰਾਹਤ ਪੈਕੇਜ ਚੋਂ ਅਜੇ ਤੱਕ ਕੁਝ ਨਹੀਂ ਦਿੱਤਾ ਗਿਆ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.